8, 7:45 ਵੱਜ ਗਏ ਹਨ, ਤਾਂ ਸਵੇਰ ਦੇ ਨਾਲ ਪਾਣੀ ਨੂੰ ਸਿੱਧਾ ਲਾਈਵ ਹੋ ਗਏ ਹਾਂ। ਤਾਂ ਪਾਣੀ ਤੁਹਾਨੂੰ ਪਹਿਲਾਂ ਤਾਂ ਨਜ਼ਰ ਇੱਕ ਪਾਣੀ ਵੱਲ ਮਰਵਾ ਦਿੰਦੇ ਹਾਂ ਕਿ ਪਾਣੀ ਰਾਤ ਦਾ 2 ਤੋਂ 3 ਇੰਚ ਵਧਿਆ ਹੈ। ਪਿੰਡ ਹੈ ਘੁਰਕਾ, ਫਾਜ਼ਿਲਕਾ ਦਾ ਏਰੀਆ, ਪਿੰਡ ਘੁਰਕਾ, ਕਿ ਜਿਹੜਾ ਚਾਰ ਚੁਫੇਰੇ ਪਾਣੀ ਹੀ ਪਾਣੀ ਹੈ। ਤਾਂ ਮੈਂ ਲਾਈਵ ਕਿਸੇ ਦੋ ਚਾਰ ਗੱਲਾਂ ਕਰਕੇ, ਆਪਣਾ ਘਰ ਹੈ ਜਿੱਧਰ ਹੁਣ ਇਸ ਟਾਈਮ ਕੈਮਰਾ ਚੱਲ ਰਿਹਾ ਹੈ, ਇਹ ਡੁੱਬਿਆ ਹੋਇਆ ਹੈ। ਤੇ ਆਹ ਗੁਆਂਢ ਸਾਡੇ ਘਰ ਥੋੜ੍ਹਾ ਉੱਚਾ ਹੈ ਤੇ ਇਸ ਘਰ ਦੇ ਵਿੱਚ ਰਹਿ ਰਹੇ ਹਾਂ ਔਰ ਪਸ਼ੂ ਵੀ ਗੁਆਂਢੀਆਂ ਦੇ ਘਰੇ ਬੰਨ੍ਹੇ ਹੋਏ ਆ। ਤੇ ਉਹ ਗੇਟ ਤੋਂ ਅੰਦਰ ਪਾਣੀ ਜਿਹੜਾ ਐਂਟਰ ਕਰ ਚੁੱਕਾ ਹੈ। ਤਾਂ ਕੱਲ੍ਹ ਮੈਂ ਇੱਕ ਖਬਰ ਸੁਣ ਰਿਹਾ ਸੀ ਕੱਲ੍ਹ ਸ਼ਾਮ ਦੇ ਟਾਈਮ। ਤਾਂ ਉਸ ਖਬਰ ਦੇ ਵਿੱਚ ਅਮਰਜੀਤ ਸਿੰਘ ਇੱਕ ਪਹਿਲਾਂ ਆਪਣੇ ਹੈੱਡ ਜੇਈ ਅਫਸਰ ਸੀਗਾ ਆਪਣੇ ਡੈਮਾਂ ਤੇ, ਤਾਂ ਉਸ ਦੀ ਪਾਣੀ ਦੀ ਸਥਿਤੀ ਬਾਰੇ ਉਹਨਾਂ ਨੂੰ ਪੁੱਛਣ ਲੱਗੇ ਸੀ ਵੀ ਇਹ ਜਿਹੜਾ ਹੜ੍ਹ ਪ੍ਰਭਾਵਿਤ ਹੈ, ਇਹ ਕਿਤੇ ਨਾ ਕਿਤੇ ਗਲਤੀਆਂ ਜਿਹੜੀਆਂ ਸਾਡੇ ਜਿਹੜੇ ਡੈਮਾਂ ਤੇ ਕਰਮਚਾਰੀ ਹਨ, ਉਹਨਾਂ ਦੀ ਵਜ੍ਹਾ ਕਰਕੇ ਹੈ ਕਿ ਸਰਕਾਰਾਂ ਦੀ ਵਜ੍ਹਾ ਕਰਕੇ ਹੈ। ਤਾਂ ਨਹਿਰਾਂ ਦੇ ਵਿੱਚ ਪਾਣੀ ਜਿਹੜਾ ਕਿਉਂ ਨਹੀਂ ਘੱਲਿਆ ਜਾ ਰਿਹਾ? ਤਾਂ ਸਾਨੂੰ ਜਿਹੜਾ ਹੈ ਪੰਜਾਬ ਦਾ ਨੁਕਸਾਨ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ। ਤਾਂ ਉਸ ਨੇ ਇੱਕ ਇੱਕ ਗੱਲ ਜਿਹੜੀ ਬਹੁਤ ਵਧੀਆ ਔਰ ਠੰਡੇ ਦਿਮਾਗ ਨਾਲ ਸੱਚ ਸੱਚ ਦੱਸੀ ਹੈ। ਮੈਂ ਉਹ ਖਬਰ ਆਪਦੇ ਫੇਸਬੁੱਕ ਤੇ ਸ਼ਾਇਦ ਸ਼ੇਅਰ ਕੀਤੀ ਹੋਵੇਗੀ, ਜੇ ਨਾ ਕੀਤੀ ਹੋਈ ਤਾਂ ਮੈਂ ਜ਼ਰੂਰ ਕਰਾਂਗਾ। ਤਾਂ ਉਸ ਨੇ ਵੀ ਆਪਦੇ 1977 ਦੀ ਜੁਆਇਨਿੰਗ ਤੋਂ ਲੈ ਕੇ 2015 ਤੱਕ ਉਸ ਨੇ ਡਿਊਟੀ ਕੀਤੀ ਸੀਗੀ। ਤੇ ਉਹ ਕਹਿੰਦਾ ਵੀ ਮੈਂ ਵੀ ਇਸ ਦਾ ਜੇਈ ਸੀਗਾ ਤੇ ਸਭ ਪਾਸੇ ਦੇ ਨੰਬਰ ਹੁੰਦੇ ਸੀ ਤੇ ਸਾਰੀਆਂ ਗੱਲਾਂ ਬਾਤਾਂ ਪੁੱਛ ਲੈਂਦੇ ਸੀ, ਪਾਣੀ ਇੱਧਰ ਕਿਵੇਂ, ਇੱਧਰ ਕਿਵੇਂ। ਤੇ ਜਦੋਂ ਸਾਨੂੰ ਬਰਸਾਤਾਂ ਦਾ ਟਾਈਮ ਹੁੰਦਾ ਸੀ ਵੀ ਆਹ ਦਿਨ ਬਰਸਾਤਾਂ ਦੇ ਹੁੰਦੇ ਨੇ, ਤੇ ਅਸੀਂ ਉਸ ਪਾਣੀ ਨੂੰ ਜਿਹੜਾ ਪਹਿਲਾਂ ਹੀ, ਮਤਲਬ ਹੈ, ਜਿਵੇਂ ਪੰਜਾਬੀ 'ਚ ਅਸੀਂ ਕਹਿੰਦੇ ਹਾਂ ਵੀ ਖਾਰਜ, ਮਤਲਬ ਪਾਣੀ ਜਿਹੜਾ ਪਹਿਲਾਂ ਹੀ ਓਨਾ ਓਨਾ ਛੱਡੀ ਰੱਖਦੇ ਸੀ ਵੀ ਇੰਨੀ ਕੁ ਬਾਰਿਸ਼ ਪੈ ਰਹੀ ਏ, ਓਨਾ ਪਾਣੀ ਜਿਹੜਾ ਅਸੀਂ ਪਹਿਲਾਂ ਹੀ ਖਾਰਜ ਕਰ ਦਿੰਦੇ ਹੁੰਦੇ ਸੀ ਤੇ ਕਿ ਪਾਣੀ ਜਿਹੜਾ ਹੈ, ਮਤਲਬ ਹੈ ਬਾਹਲਾ ਡੈਮਾਂ ਦੇ ਵਿੱਚ ਜੁੜੇ ਨਾ। ਤਾਂ 2023 ਦੇ ਵਿੱਚ ਵੀ ਸਾਡੇ ਨਾਲ ਇਹੋ ਹਾਲਾਤ ਹੋਏ ਤੇ ਹੁਣ 2025 ਦੇ ਵਿੱਚ ਵੀ ਹਾਲਾਤ ਇਹ ਸਾਡੀ ਸਰਕਾਰ ਨੇ ਕੀਤੇ ਆ। ਕਿਉਂਕਿ ਪਹਿਲਾਂ ਮੈਂ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ ਸੀ। ਜਦੋਂ ਕੱਲ੍ਹ ਉਹ ਉਸ ਦੀ ਆਡੀਓ ਸੁਣੀ ਤੇ ਉਹਦੇ ਵਿੱਚ ਉਹਨੇ ਇੱਕ ਗੱਲ ਜਿਹੜੀ ਬਹੁਤ ਸੱਚ ਦੱਸੀ ਹੈ ਕਿ ਜਿਹੜਾ ਇਹ ਡੈਮਾਂ ਦੇ ਵਿੱਚ ਪਾਣੀ ਓਵਰਫਲੋ ਕਰਨਾ, ਇਹ ਜਿਹੜੇ ਉੱਥੋਂ ਦੇ ਕਰਮਚਾਰੀ ਹੁੰਦੇ ਨੇ, ਸਭ ਉਹਨਾਂ ਦੇ ਹੱਥ ਦਾ ਹੁੰਦਾ ਹੈ। ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਬਾਰਿਸ਼ ਚੱਲ ਰਹੀ ਹੈ ਤੇ ਬਾਰਿਸ਼ ਦਾ ਪਾਣੀ ਇੰਨਾ ਆਊਗਾ, ਤਾਂ ਉਹ ਪਾਣੀ ਜਿਹੜਾ ਪਹਿਲਾਂ ਹੀ ਖਾਰਜ ਕਰ ਦਿੱਤਾ ਜਾਂਦਾ ਹੈ। ਤੇ ਇਹਨਾਂ ਨੇ ਉਹ ਪਾਣੀ ਜਿਹੜਾ ਹੈ ਕਾਫੀ ਲੈਵਲ ਤੱਕ ਉੱਪਰ ਜਾ ਕੇ ਉਸ ਤੋਂ ਬਾਅਦ ਰਿਲੀਜ਼ ਕਰਨਾ ਸ਼ੁਰੂ ਕੀਤਾ, ਜਦ ਕਿ ਇਹਨਾਂ ਦੇ ਸਾਰੇ ਡੈਮ ਭਰ ਜਾਣ ਤੋਂ ਬਾਅਦ ਰਿਲੀਜ਼ ਕਰਨਾ ਤਾਂ ਫਿਰ ਨੁਕਸਾਨ ਵਾਲੀ ਗੱਲ ਹੀ ਹੈ। ਇਹ ਗੱਲ ਤਾਂ ਸੱਚ ਹੈ, ਪਰ ਵਾਹਿਗੁਰੂ ਮਾਫ਼ ਨਹੀਂ ਕਰੇਗਾ ਉਹਨਾਂ ਸੱਜਣਾਂ ਨੂੰ ਜਿਨ੍ਹਾਂ ਨੇ ਜਾਣ ਬੁੱਝ ਕੇ ਐਡਾ ਵੱਡਾ ਨੁਕਸਾਨ ਕੀਤਾ ਹੈ, ਗਰੀਬਾਂ ਨੂੰ ਮਾਰ ਦਿੱਤੀ ਹੈ, ਕਿਉਂਕਿ ਜਿੰਨਾ ਜਿੰਨਾ ਲੈਵਲ ਤੇ ਪਾਣੀ ਪਹੁੰਚਿਆ ਹੋਇਆ ਹੈ, ਜਿਹੜਾ ਇਹ ਪਾਣੀ, ਇਹ ਸਭ 2-2, 4-4 ਕਨਾਲੀ ਵਾਲੇ, ਕਿੱਲੇ ਵਾਲੇ, ਕੋਈ ਬਾਹਲਾ ਜ਼ਿਮੀਂਦਾਰ ਮੋਟਾ ਨਹੀਂ ਹੈ ਇੱਧਰ। ਤਾਂ ਇਹ ਤਾਂ ਪਹਿਲਾਂ ਹੀ ਤਪੇ ਸਤੇ ਹੋਏ ਆ, ਕਦੇ ਜੰਗ ਦਾ ਰੌਲਾ ਹੋ ਗਿਆ, ਕਦੇ ਇਹ ਰੌਲਾ ਹੋ ਗਿਆ। ਤਾਂ ਦੇਖੋ, ਇਹਨਾਂ ਗੱਲਾਂ ਨਾਲ ਸਾਡਾ ਨੁਕਸਾਨ ਇਹਨਾਂ ਨੇ, ਇਹਨਾਂ ਕਰਮਚਾਰੀਆਂ ਨੇ ਬਹੁਤ ਕੀਤਾ, ਪਰ ਸਰਕਾਰਾਂ ਨੇ ਇਹਨਾਂ ਤੇ ਕੋਈ ਸਖਤੀ ਨਹੀਂ ਲੈਣੀ। ਤਾਂ ਜਿੱਥੋਂ ਤੱਕ ਸਾਡਾ ਅਨੁਮਾਨ ਹੁੰਦਾ ਹੈ ਕਿ ਇਹ ਬੰਦੇ ਜਿਹੜੇ ਇਹ ਚੀਜ਼ਾਂ ਕਰਦੇ ਆ, ਇਹ ਵਾਕਈ ਰਾਜਨੀਤੀ ਦੇ ਦਬਾਅ ਥੱਲੇ ਆ ਕੇ ਕਰਦੇ ਆ ਕਿ ਇਹਨਾਂ ਦੀ ਸਰਕਾਰਾਂ ਹੁੰਦੀਆਂ ਨੇ। ਇਹ ਗੱਲ ਸੱਚ ਸਾਬਤ ਹੋਈ ਹੈ, ਕਿਉਂਕਿ ਜੇਕਰ ਉਹਦੀ ਗੱਲ ਮੈਂ ਨਾ ਸੁਣਦਾ ਤਾਂ ਸ਼ਾਇਦ ਮੈਨੂੰ ਵੀ ਯਕੀਨ ਨਹੀਂ ਹੋਣਾ ਸੀ ਕਿ ਹੜ੍ਹ ਜਿਹੜਾ ਹੁੰਦਾ ਹੈ, ਇਹ ਐਵੇਂ ਨਹੀਂ ਬਣਦਾ। ਇਹ ਹੜ੍ਹ ਜਿਹੜਾ ਹੁੰਦਾ ਹੈ, ਜੇਕਰ ਪਾਣੀ ਰਿਲੀਜ਼ ਨਹੀਂ ਕਰਦੇ ਤਾਂ ਤਾਂ ਹੀ ਉੱਚੇ ਲੈਵਲ ਤੇ ਪਾਣੀ ਜਿਹੜਾ ਜੁੜਦਾ ਹੈ, ਨਹੀਂ ਤਾਂ ਇਹ ਪਾਣੀ ਕਦੇ ਨਹੀਂ ਜੁੜਦਾ। ਅਗਰ ਜਿਸ ਨੇ ਇਸ ਕੰਮ ਦੇ ਵਿੱਚ ਡਿਊਟੀ ਕੀਤੀ ਹੈ, ਉਹ ਹੀ ਸੱਚ ਬੋਲੇਗਾ, ਦੂਜਾ ਨਹੀਂ ਬੋਲੇਗਾ। ਕਿਉਂਕਿ ਜਦੋਂ ਅਸੀਂ ਇਹਨਾਂ ਡੈਮਾਂ ਤੇ ਨਹੀਂ ਜਾਂਦੇ ਤਾਂ ਸਾਨੂੰ ਕੀ ਪਤਾ ਹੋਣਾ ਸੀ ਵੀ ਇਹਨਾਂ ਡੈਮਾਂ ਦੇ ਵਿੱਚ ਪਾਣੀ ਇੰਨਾ ਜੁੜ ਜਾਂਦਾ ਹੈ। ਅਗਰ ਬਰਸਾਤਾਂ ਦੇ ਟਾਈਮ ਦੇ ਵਿੱਚ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਤਾਂ ਸਾਡੇ ਡੈਮਾਂ ਦੇ ਵਿੱਚ ਇੰਨਾ ਪਾਣੀ ਜੁੜਨਾ ਹੈ, ਤਾਂ ਕਤੇ ਨਾ ਕਿਤੇ ਇਹਨਾਂ ਅਫਸਰਾਂ ਦੀ ਨਲਾਇਕੀ ਕਰਕੇ ਹੀ ਇੰਨਾ ਪਾਣੀ ਜੁੜ ਜਾਂਦਾ ਹੈ, ਕਿਉਂਕਿ ਇਹ ਪਾਣੀ ਰਿਲੀਜ਼ ਨਹੀਂ ਕਰਦੇ। ਜੇਕਰ ਇਹ ਸੱਜਾ ਪਾਣੀ ਰਿਲੀਜ਼ ਕੀਤੀ ਰੱਖਣ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕਿ ਦਰਿਆ ਸੁੱਕੇ ਨੇ, ਤਾਂ ਜਿੰਨਾ ਇਹਨਾਂ ਨੇ ਪਾਣੀ ਹੁਣ ਕਵਰ ਕਰਕੇ ਰਿਲੀਜ਼ ਕਰ ਰਹੇ ਨੇ, ਇਸ ਪਾਣੀ ਨੂੰ ਅੱਜ ਤੋਂ 20 ਦਿਨ ਪਹਿਲਾਂ ਰਿਲੀਜ਼ ਕੀਤਾ ਹੁੰਦਾ ਤਾਂ ਇੱਥੋਂ ਤੱਕ ਨੌਬਤ ਜਿਹੜੀ ਇਹ ਕਦੇ ਵੀ ਨਹੀਂ ਆਉਂਦੀ। ਤਾਂ ਅਸੀਂ ਭਾਵੇਂ ਬਾਰਡਰ ਤੇ ਬੈਠੇ ਹਾਂ, ਪਰ ਸਾਨੂੰ ਲਗਭਗ ਇਹ ਤਾਂ ਅੰਦਾਜ਼ਾ ਹੁੰਦਾ ਹੀ ਹੈ ਕਿ ਸਾਡਾ ਇੰਨਾ ਲੰਮਾ ਦਰਿਆ ਹੈ ਤਾਂ ਸਾਡਾ ਇਹਦੇ ਵਿੱਚ ਕਿੰਨੇ ਕਿਊਸਕ ਜਿਹੜਾ ਪਾਣੀ ਹੈ ਰਿਲੀਜ਼ ਹੋ ਸਕਦਾ ਹੈ। ਇਹ ਸਾਡਾ ਅੰਦਾਜ਼ਾ ਅੱਜ ਦਾ ਨਹੀਂ, 1947 ਲਾ ਦਾ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਪਾਕਿਸਤਾਨ ਤੋਂ, ਇਹ ਬਾਰਡਰ ਪੱਟੀ ਦਾ ਜਿਹੜਾ ਦਰਿਆ ਹੈ ਅਲੱਗ ਹੋਇਆ, ਉਦੋਂ ਦਾ ਹੀ ਸਾਡੇ ਵੱਡ ਵਡੇਰੇ ਕਹਿੰਦੇ ਆ ਰਹੇ ਨੇ ਕਿ ਇਹ ਜਿਹੜਾ ਹੜ੍ਹ ਪ੍ਰਭਾਵਿਤ ਹੈ, ਇਹ ਜਾਣ ਬੁੱਝ ਕੇ ਇਹਨਾਂ ਨੇ ਡੈਮ ਬਣਾਏ ਹੋਏ ਨੇ ਤੇ ਜਾਣ ਬੁੱਝ ਕੇ ਜਿਹੜਾ ਪਾਣੀ ਕਵਰ ਕਰ ਕੇ ਰਿਲੀਜ਼ ਕਰਦੇ ਨੇ। ਪਤਾ ਨਹੀਂ ਕੀ ਇਹਨਾਂ ਰਾਜਨੀਤਿਕ ਜਿਹੜੇ ਵੱਡੇ ਧਨਾੜੂ ਬੰਦੇ, ਇਹਨਾਂ ਨੇ ਜਾਣ ਬੁੱਝ ਕੇ ਹੀ ਕੀਤਾ ਹੋਇਆ ਹੈ ਕਿ ਇਹ ਬੰਦੇ ਡੁੱਬਦੇ ਰਹਿਣ ਤਾਂ ਇਹ ਇੱਦਾਂ ਦਾ ਹੀ ਕੰਮ ਚੱਲਦਾ ਰਹੇ। ਅਗਰ ਜੇ ਸੱਚਮੁੱਚ ਡੈਮਾਂ ਵਾਲੇ ਜਿਹੜੇ ਕਰਮਚਾਰੀ ਨੇ ਆਪਦੇ ਦਿਲ ਤੇ ਹੱਥ ਰੱਖ ਤੇ ਕਹਿਣ ਕਿ ਸਾਨੂੰ ਸਰਕਾਰਾਂ ਦਾ ਕੋਈ ਦਬਦਬਾ ਨਹੀਂ ਹੈਗਾ, ਤਾਂ ਇਹ ਚੀਜ਼ਾਂ ਜਿਹੜੀਆਂ ਨੇ ਕਦੇ ਵੀ ਦੁਬਾਰਾ ਜਿਹੜੀਆਂ ਨੇ ਪੈਦਾ ਨਹੀਂ ਹੋਣਗੀਆਂ। ਅਗਰ ਇਹ ਆਪਦੀ ਸੱਚਾਈ ਤੇ ਹੋਣ ਤਾਂ ਇਹ ਜਿਹੜੇ ਹੜ੍ਹ ਪ੍ਰਭਾਵਿਤ ਹਾਲਾਤ ਬਣਦੇ ਨੇ, ਇਹ ਕਦੇ ਵੀ ਨਹੀਂ ਬਣਨੇ। ਕਿਉਂਕਿ ਜੇਕਰ ਉਹਦੀ ਕੱਲ੍ਹ ਗੱਲ ਮੇਰੇ ਸੁਣਨ ਚ ਆਈ ਵੀ ਜੇਕਰ ਸੱਜਾ ਜਿੰਨਾ ਨੂੰ ਡੈਮਾਂ ਦੇ ਵਿੱਚ ਪਾਣੀ ਚਾਹੀਦਾ ਓਨਾ ਰੱਖ ਕੇ ਬਾਕੀ ਰਿਲੀਜ਼ ਕੀਤੀ ਰੱਖਣ, ਤਾਂ ਜਿਹੜਾ ਹੜ੍ਹ ਪ੍ਰਭਾਵਿਤ ਹੈ ਕਦੇ ਵੀ ਜਿਹੜਾ ਹੈ ਇਸ ਤਰ੍ਹਾਂ ਦਾ ਮੌਕਾ ਨਹੀਂ ਮਿਲਣਾ। ਚਲੋ ਠੀਕ ਹੈ, ਕੁਦਰਤ ਦੀ ਮਾਰ ਹੁੰਦੀ ਹੈ, ਪਰ ਇੱਦਾਂ ਦੀ ਮਾਰ ਨਹੀਂ ਹੁੰਦੀ ਕਿ ਸਾਡੇ ਜਿਹੜੇ ਪਾਣੀ ਐਦੀ ਤੱਕ ਪਹੁੰਚ ਜਾਣ ਕਿ ਸਾਨੂੰ ਘਰ ਬੇਘਰ ਕਰ ਦੇਣ। ਪਰ ਠੀਕ ਹੈ, ਚਲੋ ਅੱਜ ਦੀ ਸਿਆਸਤ ਇਹਨਾਂ ਦੀ ਚੱਲ ਗਈ ਹੈ, ਪਰ ਅਗਾਂਹ ਤੋਂ ਜਿਹੜੀ ਜਨਰੇਸ਼ਨ ਹੈ, ਅੱਜ ਦੇ ਬੱਚੇ ਜਿਹੜੇ ਨੇ, ਅੱਜ ਮਾਂ ਪਿਓ ਅਨਪੜ੍ਹ ਜ਼ਰੂਰ ਹੈ, ਪਰ ਜਿੱਥੋਂ ਤੱਕ ਅੱਜ ਦਾ ਮਾਂ ਪਿਓ ਹੈ, ਬੱਚੇ ਨੂੰ ਸਮਝਦਾਰੀ ਇਹੀ ਦੇ ਰਿਹਾ ਹੈ ਕਿ ਇਹਨਾਂ ਚੀਜ਼ਾਂ ਤੋਂ ਬਚਣਾ ਹੈ ਤਾਂ ਤੁਹਾਡੀ ਸਭ ਤੋਂ ਪਹਿਲਾਂ ਪੜ੍ਹਾਈ ਜ਼ਰੂਰੀ ਹੈ, ਕਿਉਂਕਿ ਜਨਰੇਸ਼ਨ ਕਰਨ ਦੇ ਲਈ ਸਭ ਤੋਂ ਵੱਡੀ ਮਹਾਨ ਜਿਹੜੀ ਚੀਜ਼ ਹੈ, ਸਭ ਤੋਂ ਵੱਡੀ ਚੀਜ਼ ਹੈ ਪੜ੍ਹਾਈ ਹੈ। ਜੇਕਰ ਪੜ੍ਹਾਈ ਦੇ ਵਿੱਚ ਹੀ ਕੁਝ ਸਿੱਖਿਆ ਹੋਵੇਗਾ ਤਾਂ ਤਾਂ ਹੀ ਮਤਲਬ ਹੈ ਕੁਝ ਨਾ ਕੁਝ ਆਉਂਦਾ ਹੈ, ਨਹੀਂ ਤਾਂ ਇਹ ਚੀਜ਼ਾਂ ਜਿਹੜੀਆਂ ਨਹੀਂ ਆਉਂਦੀਆਂ। ਕਿਉਂਕਿ ਤੁਸੀਂ ਦੇਖ ਲਓ, ਇੰਨਾ ਪਾਣੀ ਹੋਣ ਦੇ ਬਾਵਜੂਦ ਵੀ ਅਸੀਂ ਘਰਾਂ ਔਰ ਖੇਤਾਂ ਦੇ ਵਿੱਚ ਬੈਠੇ ਹਾਂ। ਨੁਕਸਾਨ ਤਾਂ ਸਾਡਾ ਜਿਹੜਾ ਕਾਫੀ ਹੋਣਾ ਸੀ, ਹੋ ਗਿਆ ਹੈ, ਪਰ ਫਿਰ ਵੀ ਅਸੀਂ ਹੌਸਲਾ ਉਸ ਵਾਹਿਗੁਰੂ ਤੇ ਰੱਖਿਆ ਹੋਇਆ ਹੈ ਕਿ ਸਾਡਾ ਉਹ ਇਨਸਾਫ ਜ਼ਰੂਰ ਕਰਨਗੇ। ਤਾਂ ਇੰਨੀਆਂ ਗੱਲਾਂ ਕਹਿੰਦਾ ਮੈਂ ਮਾਫੀ ਚਾਹੁੰਦਾ ਕਿ ਸਾਨੂੰ ਕੋਈ ਵਾਧੀ ਘਾਟੀ ਕਹੀ ਗਈ ਹੋਵੇ ਤਾਂ ਮਾਫ ਕਰ ਦੇਣਾ, ਕਿਉਂਕਿ ਸਾਡੇ ਦੁੱਖ ਤਾਂ ਉਹ ਹੀ ਜਾਣਦਾ ਜਿਹੜਾ ਇਸ ਚੀਜ਼ ਤੋਂ ਲੰਘਿਆ ਹੋਇਆ ਹੈ, ਕਿਉਂਕਿ ਵਾਹਿਗੁਰੂ ਨੂੰ ਪਤਾ ਹੈ ਕਿ ਜੋ ਨੁਕਸਾਨ ਹੋਇਆ ਹੈ, ਇਹ ਬਹੁਤ ਸਾਰਾ ਨੁਕਸਾਨ ਹੈ। ਇਹਨੂੰ ਜਿਹੜਾ ਹੈ ਪੂਰੇ ਤਕੜੇ ਦਿਲ ਦੇ ਨਾਲ ਸਹਿਣਾ ਪੈਣਾ, ਕਿਉਂਕਿ ਰੱਬ ਨੇ ਸਾਡੇ ਅੰਦਰ ਦਿਲ ਵੀ ਬਹੁਤ ਤਕੜੇ ਦਿੱਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੱਜਣਾ ਮਿੱਤਰਾਂ ਨੂੰ ਇੱਕ ਮੇਰੇ ਵੱਲੋਂ ਬੇਨਤੀ ਹੈ, ਤਾਂ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰੋ, ਤਾਂ ਕਿ ਜਨਤਕ ਤੱਕ ਇਹ ਪਤਾ ਲੱਗੇ ਕਿ ਸੱਚਾਈਆਂ ਕਿਤੇ ਨਾ ਕਿਤੇ ਛੁਪੀਆਂ ਹੋਈਆਂ ਨੇ। ਔਰ ਆਪਣੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ। ਔਰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।